ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ ਪੰਜ ਦਿਨ ਪੰਜਾਬ ਦੇ ਮੌਸਮ ਦੇ ਵਿੱਚ ਕੀ ਹਲਚਲ ਹੋਣ ਵਾਲੀ ਆ, ਕੀ ਆ ਜਿਹੜੀ ਗਰਮੀ ਆ ਉਹ ਇਸੇ ਤਰ੍ਹਾਂ ਬਰਕਰਾਰ ਰਹੂਗੀ ਜਾਂ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਚੇਂਜ ਹੋ ਸਕਦਾ, ਕਿਹੜੇ ਕਿਹੜੇ ਸਿਸਟਮ ਬਣੇ ਹੋਏ ਆ ਤੇ ਪੰਜਾਬ ਨੂੰ ਕਿੱਦਾਂ ਪ੍ਰਭਾਵਿਤ ਕਰਨਗੇ, ਇਹ ਸਾਰੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਵਾਲੀ ਕਰ ਲਈਏ ਹਵਾਵਾਂ ਦੀ ਦਿਸ਼ਾ ਦੀ, ਤਾਂ ਹਵਾਵਾਂ ਸਵੇਰ ਦੇ ਟਾਈਮ ਤੇ ਪੂਰਬ ਦੀਆਂ ਵਗ ਰਹੀਆਂ ਸੀ, ਥੋੜ੍ਹਾ ਟਾਈਮ ਪੂਰਬ ਦੀਆਂ ਵਗੀਆਂ, ਲੇਕਿਨ ਦੁਪਹਿਰ ਤੋਂ ਬਾਅਦ ਇੱਕੋ ਦਮ ਕੱਲ੍ਹ ਵਾਂਗੂ ਗਰਮ ਹਵਾਵਾਂ ਜਿਹੜੀਆਂ ਉਹ ਪੱਛੋਂ ਤੇ ਦੱਖਣ ਦੀਆਂ ਗਰਮ ਹਵਾਵਾਂ ਪੰਜਾਬ ਦੇ ਵਿੱਚ ਵਗ ਰਹੀਆਂ ਨੇ ਤੇ ਜਿਹਦੇ ਕਰਕੇ ਪੰਜਾਬ ਦਾ ਤਾਪਮਾਨ ਆ ਜਿਹੜਾ ਉਹ ਇਸ ਵਕਤ ਇਕਤਾਲੀ ਬਿਆਲੀ ਡਿਗਰੀ ਆ ਜਿਹੜਾ ਉਹ ਪਹੁੰਚ ਚੁੱਕਿਆ ਤੇ ਗਰਮੀ ਆ ਜਿਹੜੀ ਉਹ ਆਪਣੇ ਪੂਰੇ ਜ਼ੋਰਾਂ ਤੇ ਆ। ਜੇਕਰ ਆਪਾਂ ਸਿਸਟਮ ਦੀ ਗੱਲ ਕਰੀਏ ਤਾਂ ਸਿਸਟਮ ਇੱਕ ਹਲਕੇ ਦਰਜੇ ਦਾ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਤੇ ਇੱਕ ਚੱਕਰਵਾਤ ਵੀ ਉਹਦੇ ਨਾਲ ਪ੍ਰੇਰਿਤ ਆ ਜਿਹੜਾ ਉਹ ਬਣੂਗਾ, ਜਿਹੜਾ ਕਿ ਆਉਣ ਵਾਲੇ ਦਿਨਾਂ 'ਚ ਯਾਨੀ ਕਿ ਉਨੱਤੀ ਤੀਹ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਕੁਛ ਗਤੀਵਿਧੀਆਂ ਜਿਹੜਾ ਉਹ ਦੇ ਸਕਦਾ। ਇਸ ਤੋਂ ਬਿਨਾਂ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਬੰਗਾਲ ਦੀ ਖਾੜੀ ਦੇ ਵਿੱਚ ਪੂਰੇ ਜ਼ਬਰਦਸਤ ਤਰੀਕੇ ਨਾਲ ਬਣਿਆ ਹੋਇਆ। ਜੇਕਰ ਆਪਾਂ ਗੱਲ ਕਰੀਏ ਹੁਣ ਪੰਜਾਬ ਦੇ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦੀ, ਤਾਂ ਕੱਲ੍ਹ ਨੂੰ ਪੰਜਾਬ ਦੇ ਵਿੱਚ ਗਰਮੀ ਆ ਜਿਹੜੀ ਉਹ ਅੱਜ ਦੀ ਤਰ੍ਹਾਂ ਇਸੇ ਤਰ੍ਹਾਂ ਬਰਕਰਾਰ ਰਹੂਗੀ, ਪਰ ਹਨੇਰੀ ਝੱਖੜ ਦਾ ਦੌਰ ਆ ਜਿਹੜਾ ਉਹ ਉਹਦਾ ਵੀ ਅਨੁਮਾਨ ਆ ਜਿਹੜਾ ਉਹ ਉਸੇ ਤਰ੍ਹਾਂ ਬਣਿਆ ਰਹੂਗਾ। ਹਨੇਰੀ ਝੱਖੜ ਆ ਜਿਹੜੀ ਉਹ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਆ ਸਕਦੀ ਆ, ਜਿਹਦੇ ਨਾਲ ਕੁਝ ਜਿਹੜੇ ਛਿੱਟੇ ਛਰਾਟਿਆਂ ਨਾਲ ਹਨੇਰੀ ਝੱਖੜ ਦੇ ਥੋੜ੍ਹੀ ਦੇਰ ਦੇ ਲਈ ਕੁਝ ਥਾਵਾਂ 'ਤੇ ਤੇਜ਼ ਛਿੱਟੇ ਛਰਾਟੇ, ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਹੋ ਸਕਦੀ ਆ। ਉਹ ਜ਼ਿਲ੍ਹੇ ਕਿਹੜੇ ਕਿਹੜੇ ਆ? ਉਹ ਹੈਗੇ ਆ ਪੰਜਾਬ ਦੇ ਪੱਛਮੀ ਜ਼ਿਲ੍ਹੇ, ਜਿਵੇਂ ਕਿ ਅੰਮ੍ਰਿਤਸਰ, ਤਰਨਤਾਰਨ, ਇਸ ਤੋਂ ਬਿਨਾਂ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਬਠਿੰਡਾ, ਬਰਨਾਲਾ, ਮੋਗਾ ਅਤੇ ਇਸ ਤੋਂ ਬਿਨਾਂ ਇਹਦੇ ਨਾਲ ਲੱਗਦੇ ਫਤਿਹਾਬਾਦ ਹੋ ਗਿਆ ਹਰਿਆਣੇ ਦਾ ਅਤੇ ਹਿਸਾਰ, ਸਿਰਸਾ ਅਤੇ ਰਾਜਸਥਾਨ ਦੇ ਵੀ ਪੱਛਮੀ ਪਾਰਟ ਹਨੂੰਮਾਨ, ਗੰਗਾ ਨਗਰ, ਹਨੂੰਮਾਨਗੜ੍ਹ, ਇਹ ਚੂਰੂ, ਇਹ ਜਿਹੜੇ ਇਲਾਕੇ ਆ, ਇਹਨਾਂ ਇਲਾਕਿਆਂ ਦੇ ਵਿੱਚ ਕੱਲ੍ਹ ਸਵੇਰ ਦੇ ਟਾਈਮ ਕੁਝ ਦੇਰ ਦੇ ਲਈ ਹਨੇਰੀ ਝੱਖੜ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਜਾਂ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਬਾਕੀ ਪੂਰਨ ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਤੇਜ਼ ਵਰਖਾ ਜਿਹੜੀ ਉਹ ਹੋਣ ਦੀ ਹਾਲੇ ਸੰਭਾਵਨਾ ਨਹੀਂ ਹੈਗੀ, ਲੇਕਿਨ ਇਹ ਬੱਦਲ ਜੇ ਵੱਡੇ ਲੈਵਲ 'ਤੇ ਬਣਿਆ ਇੱਧਰਲੇ ਪਾਸੇ ਪੱਛਮ ਵਾਲੇ ਪਾਸੇ, ਤਾਂ ਉਹ ਕੁਝ ਇਲਾਕਿਆਂ ਤੱਕ ਜਿਵੇਂ ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਜਾਂ ਅੱਗੇ ਆਪਾਂ ਕਹਿ ਦਈਏ ਖੰਨਾ, ਦੋਰਾਹਾ, ਜਿਹੜੇ ਇਹ ਏਰੀਆ ਇੱਧਰ ਤੱਕ ਕੁਝ ਮਾਰ ਕਰ ਸਕਦਾ, ਲੇਕਿਨ ਬਾਕੀ ਇਲਾਕਿਆਂ ਦੇ ਵਿੱਚ ਹਾਲੇ ਕੱਲ੍ਹ ਘੱਟ ਚਾਂਸ ਆ। ਲੇਕਿਨ ਪਰਸੋਂ ਤੀਹ ਤਰੀਕ ਨੂੰ ਜਿਹੜੀਆਂ ਕਾਰਵਾਈਆਂ ਉਹ ਪੰਜਾਬ ਦੇ ਵਿੱਚ ਥੋੜ੍ਹੀਆਂ ਵਧਣਗੀਆਂ, ਜਿਹਦੇ ਬਾਰੇ ਅਪਡੇਟ ਆਪਾਂ ਤੁਹਾਨੂੰ ਕੱਲ੍ਹ ਦੇਵਾਂਗੇ।
ਜਾਣੀ ਕੁੱਲ ਮਿਲਾ ਕੇ ਕੱਲ੍ਹ ਨੂੰ ਗਰਮੀ ਪੂਰੇ ਜ਼ੋਰਾਂ 'ਤੇ ਰਹੂਗੀ ਤੇ ਨਾਲ ਦੀ ਨਾਲ ਹਨੇਰੀ ਝੱਖੜ ਦੇ ਨਾਲ ਕੁਝ ਥਾਵਾਂ 'ਤੇ ਛਰਾਟੇ ਆ ਜਿਹੜੇ ਉਹ ਪੈ ਸਕਦੇ। ਜੇਕਰ ਹਨੇਰੀ ਝੱਖੜ ਦਾ ਦੌਰ ਆ ਤੇਜ਼ੀ ਨਾਲ ਵਧਿਆ ਤਾਂ ਗਰਮੀ ਤੋਂ ਕੁਝ ਹੱਦ ਤੱਕ ਕੱਲ੍ਹ ਨੂੰ ਰਾਹਤ ਮਿਲੂਗੀ। ਤੇ ਅੱਜ ਸ਼ਾਮ ਦੇ ਟਾਈਮ ਵੀ ਕੁਝ ਇੱਧਰਲੇ ਪਾਸੇ ਹਨੇਰੀ ਆ ਜਿਹੜੀ ਉਹ ਰਾਤ ਦੇ ਟਾਈਮ ਵੀ ਆ ਜਿਹੜੀ ਉਹ ਆ ਸਕਦੀ ਆ। ਬਾਕੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਪੱਛਮੀ ਉੱਤਰ ਪ੍ਰਦੇਸ਼, ਇਹਨਾਂ 'ਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਜਾਰੀ ਰਹਿਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਦੇ ਹਾਲ ਦੀ। ਜੇਕਰ ਆਪਾਂ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕੱਲ੍ਹ ਦੀ ਪਿਕਚਰ ਆ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ 'ਚ ਕਾਰਵਾਈਆਂ ਜਿਹੜੀਆਂ ਉਹ ਹਲਕੀਆਂ ਫੁਲਕੀਆਂ ਬੱਦਲ ਛਾਏ ਰਹਿਣਗੇ ਤੇ ਕਈ ਥਾਵਾਂ 'ਤੇ ਜਿਹੜੀ ਹਲਕੀ ਫੁਲਕੀ ਹਲਕੀ ਤੋਂ ਦਰਮਿਆਨੀ ਵਰਖਾ ਆ ਸਕਦੀ ਹੈ। ਤੇ ਪੰਜਾਬ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਗੜਬੜ ਆ ਉਹ ਹੋ ਸਕਦੀ ਹੈ ਹਨੇਰੀ ਝੱਖੜ ਦੇ ਨਾਲ, ਆਂਧੀ ਤੂਫਾਨ ਆ ਜਿਹੜਾ ਜਿਹਨੂੰ ਆਪਾਂ ਕਹਿ ਦਈਏ, ਉਹਦੇ ਨਾਲ ਜਿਹੜੀ ਹਲਕੀ ਫੁਲਕੀ ਛਿੱਟ ਛਰਾਟ ਆ ਜਿਹੜੀ ਉਹ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਪੈ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤੀਹ ਤਰੀਕ ਦੀ, ਤਾਂ ਤੀਹ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਦੇ ਜ਼ਿਆਦਾਤਰ ਭਾਗਾਂ 'ਚ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਹਰਿਆਣਾ ਤੇ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਜਿਹੜਾ ਉਹ ਹਨੇਰੀ ਝੱਖੜ ਆ ਜਿਹੜਾ ਆ ਸਕਦਾ ਤੇ ਉਹਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਜੇਕਰ ਗੁਜਰਾਤ ਤੇ ਰਾਜਸਥਾਨ ਦੀ ਗੱਲ ਕਰੀਏ, ਮੱਧ ਪ੍ਰਦੇਸ਼ ਦੀ, ਤਾਂ ਗਰਮ ਤੇ ਖੁਸ਼ਕ ਹਵਾਵਾਂ ਇੱਥੇ ਚੱਲਦੀਆਂ ਰਹਿਣਗੀਆਂ ਤੇ ਗਰਮੀ ਆ ਜਿਹੜੀ ਉਹ ਜ਼ੋਰਦਾਰ ਤਰੀਕੇ ਨਾਲ ਵਧੂਗੀ। ਗੱਲ ਕਰੀਏ ਇਕੱਤੀ ਤਰੀਕ ਦੀ, ਇਕੱਤੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ 'ਚ ਜ਼ੋਰਦਾਰ ਵਰਖਾ ਹੋ ਸਕਦੀ ਹੈ, ਹਿਮਾਚਲ, ਉੱਤਰਾਖੰਡ ਦੇ ਵਿੱਚ ਵੀ, ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਵੀ ਇਹ ਕਾਰਵਾਈਆਂ ਹੋ ਸਕਦੀਆਂ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਇੱਕ ਜਾਂ ਦੋ ਤਰੀਕ ਨੂੰ, ਇਕੱਤੀ ਤਰੀਕ ਨੂੰ ਸਮੁੱਚਾ ਰਾਜਸਥਾਨ, ਗੁਜਰਾਤ, ਪੰਜਾਬ, ਹਰਿਆਣਾ, ਮੱਧ ਪ੍ਰਦੇਸ਼ ਤੇ ਰਾਜਸ ਆਪਣੇ ਉੱਤਰ ਪ੍ਰਦੇਸ਼, ਇਹਨਾਂ ਸਾਰੇ ਭਾਗਾਂ ਦੇ ਵਿੱਚ ਗਰਮੀ ਆ ਜਿਹੜੀ ਉਹ ਬਹੁਤ ਜ਼ੋਰ ਫੜੂਗੀ, ਜਿਹਦੇ ਨਾਲ ਤਾਪਮਾਨ ਆ ਜਿਹੜਾ ਉਹ ਤਰਤਾਲੀ ਤੋਂ ਪੰਤਾਲੀ ਡਿਗਰੀ ਆ ਜਿਹੜਾ ਇਹਨਾਂ ਭਾਗਾਂ ਦੇ ਵਿੱਚ ਜਾ ਸਕਦਾ ਤੇ ਨਾਲ ਦੀ ਨਾਲ ਹਨੇਰੀ ਝੱਖੜ ਆਉਣ ਦੀ ਸੰਭਾਵਨਾ ਜਿਹੜੀ ਆ ਉਹ ਵੀ ਬਰਕਰਾਰ ਰਹੂਗੀ। ਉਸ ਤੋਂ ਬਾਅਦ ਗੱਲ ਕਰੀਏ ਇੱਕ ਤਰੀਕ ਦੀ, ਤਾਂ ਇੱਕ ਤਰੀਕ ਨੂੰ ਜੇਕਰ ਆਪਾਂ ਕਾਰਵਾਈ ਦੇਖੀਏ ਤਾਂ ਇੱਕ ਤਰੀਕ ਨੂੰ ਕੁਝ ਥਾਵਾਂ 'ਤੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਵਰਖਾ ਹੋ ਸਕਦੀ ਆ, ਨਾਰਥ ਈਸਟ ਇੰਡੀਆ 'ਚ ਹੋ ਸਕਦੀ ਆ। ਲੇਕਿਨ ਜਿਹੜੇ ਬਾਕੀ ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਇਹਨਾਂ ਭਾਗਾਂ, ਹਰਿਆਣਾ, ਇਹਨਾਂ 'ਚ ਗਰਮੀ ਆ ਜਿਹੜੀ ਉਹ ਜ਼ੋਰਦਾਰ ਤਰੀਕੇ ਨਾਲ ਰਹੂਗੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਜੇਕਰ ਦੋ ਤਰੀਕ ਦੀ, ਦੋ ਤਰੀਕ ਨੂੰ ਹਲਚਲ ਹੈ ਜਿਹੜੀ ਵਧਣੀ ਸ਼ੁਰੂ ਹੋਊਗੀ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਇਹਨਾਂ 'ਚ ਵਰਖਾ ਦੀਆਂ ਗਤੀਵਿਧੀਆਂ ਵਧਣਗੀਆਂ ਤੇ ਕੁਝ ਥਾਵਾਂ 'ਤੇ ਤੇਜ਼ ਛਰਾਟੇਦਾਰ ਮੀਂਹ ਦੇ ਨਾਲ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ। ਜੇਕਰ ਆਪਾਂ ਤਿੰਨ ਤਰੀਕ ਦੀ ਗੱਲ ਕਰੀਏ ਤਾਂ ਤਿੰਨ ਤਰੀਕ ਨੂੰ ਪੰਜਾਬ ਦੇ ਵਿੱਚ ਤੇਜ਼ ਵਰਖਾ ਹੋ ਸਕਦੀ ਹੈ, ਹਨੇਰੀ ਝੱਖੜ ਵੀ ਆਊਗਾ ਤੇ ਭਾਰੀ ਵਰਖਾ ਵੀ ਹੋਊਗੀ ਤੇ ਇਹੀ ਹਾਲ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਇਸ ਤੋਂ ਬਿਨਾਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਜਿਹੜਾ ਉਹ ਹੋ ਸਕਦਾ। ਉਸ ਤੋਂ ਬਾਅਦ ਗੱਲ ਕਰੀਏ ਤਿੰਨ ਤਰੀਕ ਦੀ, ਤਾਂ ਤਿੰਨ ਤਰੀਕ ਨੂੰ ਹਰਿਆਣੇ ਤੇ ਪੰਜਾਬ ਦੇ ਵਿੱਚ ਕਈ ਥਾਵਾਂ 'ਤੇ ਤੇਜ਼ ਵਰਖਾ ਯਾਨੀ ਕਿ ਭਾਰੀ ਵਰਖਾ ਹੋ ਸਕਦੀ ਹੈ, ਕੁਝ ਥਾਵਾਂ 'ਤੇ ਗਰਜ ਚਮਕ ਨਾਲ ਛਿੱਟੇ ਤੇ ਹਨੇਰੀ ਝੱਖੜਾ ਜਿਹੜਾ ਆਊਗਾ। ਲੇਕਿਨ ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਇਹ ਸਾਰਾ ਸੈਂਟਰ ਇੰਡੀਆ, ਇਹਨਾਂ ਦੇ ਵਿੱਚ ਗਰਮ ਤੇ ਖੁਸ਼ਕ ਜਿਹੜੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਮੌਸਮ ਖੁਸ਼ਕ ਬਣਿਆ ਰਹੂਗਾ।
ਇਹ ਸੀਗਾ ਆਉਣ ਵਾਲੇ ਪੰਜ ਦਿਨਾਂ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।